ਕਰਿਆਨਾ ਯੂਨੀਅਨ ਦੀ ਕੀਤੀ ਗਈ, ਜਿਸ ਵਿੱਚ ਸਾਡੇ ਰੋਬਿਨ ਜੀ ਫੂਡ ਸੇਫਟੀ ਅਫਸਰ ਆਏ, ਉਹਨਾਂ ਨਾਲ ਮੀਟਿੰਗ ਕੀਤੀ ਗਈ। ਲਾਇਸੈਂਸ ਬਹੁਤ ਜ਼ਰੂਰੀ ਨੇ। ਲਾਇਸੈਂਸ ਦੇ ਵਾਸਤੇ ਉਹਨਾਂ ਸਾਨੂੰ ਵਾਰਨਿੰਗ ਦਿੱਤੀ ਹੈ ਵੀ ਇੱਕ ਵਾਰ ਲਾਇਸੈਂਸ ਬਹੁਤ ਜ਼ਰੂਰੀ, ਜਿਨ੍ਹਾਂ ਦੇ ਲਾਇਸੈਂਸ ਨਾ ਹੋਏ ਉਹਨਾਂ ਤੇ ਕਾਰਵਾਈ ਹੋਏਗੀ। ਦੂਸਰਾ ਨੰਬਰ, ਦੜੂਆਂ ਦਾ ਆਟਾ ਜਿਹੜਾ ਉਹ ਸ਼ੁੱਧ ਵੇਚਿਆ ਜਾਵੇ। ਮੇਨ ਮੀਟਿੰਗ ਦੜੂਆਂ ਦੇ ਆਟੇ ਪਿੱਛੇ ਸੀ। ਪਿੱਛੇ ਜੇ ਲਾਸਟ 'ਚ ਕੋਈ ਕੰਪਲੇਂਟ ਆਈ ਸੀ, ਉਸ ਕਾਰਨ ਵੀ ਹੁਣ ਦੜੂਆਂ ਦਾ ਆਟਾ ਜਿਹੜਾ ਸ਼ੁੱਧ ਵੇਚਿਆ ਜਾਵੇ।
ਜਿਵੇਂ ਕਿ ਪਿਛਲੀ ਵਾਰੀ ਇਹ ਦਲੂਆਂ ਦੇ ਆਟੇ ਨੂੰ ਲੈ ਕੇ ਬੜਾ ਰੌਲਾ ਪੈ ਰਿਹਾ ਸੀ।
ਉਹ ਐਕਟੀ ਇਸੇ ਗੱਲੋਂ ਪਹਿਲਾਂ ਮੀਟਿੰਗ ਰੱਖੀ ਗਈ ਹੈ ਵੀ ਜਿਹੜਾ ਦੜੂਆਂ ਦਾ ਆਟਾ ਸ਼ੁੱਧ ਵੇਚਿਆ ਜਾਵੇ। ਜਿਹੜਾ ਕੋਈ ਡੁਪਲੀਕੇਟ ਆਟਾ ਵੇਚੇਗਾ, ਉਹਦੇ ਕਰਿਆਨਾ ਯੂਨੀਅਨ ਬਿਲਕੁਲ ਸਾਥ ਨਹੀਂ ਦੇਵੇਗੀ ਨਾ, ਫਿਰ ਕਰਿਆਨਾ ਯੂਨੀਅਨ ਖੁਦ ਸੈਂਪਲ ਭਰਾਏਗੀ ਉਹਦੇ।
ਕੁਮਾਰ, ਫੂਡ ਸੇਫਟੀ ਅਫਸਰ ਫਾਜ਼ਿਲਕਾ। ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਤੇ ਕਰਿਆਨਾ ਐਸੋਸੀਏਸ਼ਨ ਵੱਲੋਂ ਇੱਕ ਕੈਂਪ ਲਗਵਾਇਆ ਗਿਆ ਇੱਥੇ, ਜਿਸ ਵਿੱਚ ਇਹ ਦੱਸਿਆ ਗਿਆ ਕਿ ਸਾਰੇ ਦੁਕਾਨਦਾਰ ਨੂੰ ਲਾਇਸੈਂਸ ਬਣਾਉਣਾ ਜ਼ਰੂਰੀ ਹੈ। ਇੱਥੇ ਸਾਰਿਆਂ ਕੋਲ ਤਕਰੀਬਨ ਹੈ, ਪਰ ਜਿਹਦੀ ਸੇਲ 12 ਲੱਖ ਤੋਂ ਜ਼ਿਆਦਾ, ਉਹਨੂੰ ਕਿਹਾ ਗਿਆ ਲਾਇਸੈਂਸ ਬਣਾਓ, ਉਹਨਾਂ ਦੀ ਰਜਿਸਟ੍ਰੇਸ਼ਨ ਹੁੰਦੀਆਂ ਕਈਆਂ ਦੀਆਂ। ਦੂਸਰਾ, ਵਰਤ ਵਾਲੇ ਆਟੇ ਵਾਸਤੇ ਵੀ ਉਹਨਾਂ ਨੂੰ ਦੱਸਿਆ ਗਿਆ ਕਿ ਪੈਕਡ ਆਟਾ ਵੇਚੋ, ਜਿਹਦੇ ਵਿੱਚ ਫੂਡ ਸੇਫਟੀ ਲਾਇਸੈਂਸ ਹੋਵੇ ਪਹਿਲਾਂ ਹੀ, ਤਾਂ ਕਿ ਆਪਾਂ ਬੰਦਾ ਵੀ ਟਰੈਕ ਕਰ ਸਕੀਏ। ਲੂਜ਼ ਆਟਾ ਵੇਚਣ ਤੋਂ ਮਨਾ ਹੀ ਕੀਤਾ ਗਿਆ ਜ਼ਿਆਦਾਤਰ। ਜੇ ਤੁਸੀਂ ਲੂਜ਼ ਵੇਚਣਾ ਤਾਂ ਜਿਹੜੀ ਬੋਰੀਆਂ ਆਉਂਦੀਆਂ ਵੱਡੀਆਂ, ਉਹ 'ਚ ਵੀ ਉਹੀ ਲਓ ਜਿਹਨਾਂ ਕੋਲ ਫੂਡ ਸੇਫਟੀ ਲਾਇਸੈਂਸ ਹੈ। ਬਿਨਾਂ ਲਾਇਸੈਂਸ ਵਾਲਾ ਕੋਈ ਨਾ ਵੇਚੋ।
ਜਿਹਦੇ ਕੋਲ ਲਾਇਸੈਂਸ ਨਾ ਹੋਇਆ ਜੀ, ਉਹਦੇ ਤੇ ਕਾਰਵਾਈ ਕੀਤੀ ਜਾਏਗੀ?
ਹਾਂਜੀ, ਪਹਿਲਾਂ ਉਹਨੂੰ ਆਪਾਂ ਗਾਈਡ ਹੀ ਕਰ ਰਹੇ ਹਾਂ ਕਿ ਬਣਾਓ। ਜੇ ਉਸ ਤੋਂ ਬਾਅਦ ਵੀ ਨਹੀਂ ਬਣਾਉਣਗੇ, ਫਿਰ ਤੇ ਕਾਰਵਾਈ ਹੋਵੇਗੀ।